ਥਰਮਲ ਪਲਾਂਟ ਤੋਂ ਇਹ ਮੁੱਦਾ ਉੱਠਿਆ ਸੀ, ਫਿਰ ਰੋਪੜ ਤੋਂ ਇੱਕ ਦੋ ਪ੍ਰਵਾਸੀਆਂ ਨੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਜੀ। ਆਹ ਤੀਆ ਚਾਂਸ ਆ ਹੁਸ਼ਿਆਰਪੁਰ ਦਾ ਹੋ ਗਿਆ, ਚੌਥਾ ਇਹ ਜਲੰਧਰ ਦਾ ਹੋ ਗਿਆ। ਹੁਣ ਅਸੀਂ ਕਿੰਨਾ ਕੁ ਬਰਦਾਸ਼ਤ ਕਰ ਲਾਂਗੇ ਦੱਸੋ? ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਪੰਜਾਬ ਦੇ ਨੁਮਾਇੰਦਿਆਂ ਨੇ ਚੁਣਿਆ, ਪਰ ਤੁਹਾਨੂੰ ਇਹਦੇ ਹਿਮਾ ਇਹਨਾਂ ਨੇ ਜੁੜੇ ਬਿਹਾਰੀਆਂ ਨੇ ਚੁਣਿਆ।
ਯਾਰ ਉੱਥੋਂ ਉਹ ਮਤਲਬ ਕੋਈ ਕੇਸ ਕਰਕੇ ਆ ਜਾਂਦੇ ਆ, ਪੰਜਾਬ ਜਾ ਕਿਤੇ ਬੁਲਾਈ ਜਾਂਦੇ ਆ। ਹੁਸ਼ਿਆਰਪੁਰ ਤੋਂ ਬੰਦੇ ਕੱਢੇ ਆ ਲੋਕਾਂ ਨੇ, ਉਹ ਕੋਈ ਰੋਪੜ ਆ ਗਿਆ, ਕੋਈ ਘਨੌਲੀ ਆ ਗਿਆ, ਕੋਈ ਨੂਰਪੁਰ ਚੱਲ ਗਿਆ।
ਤੁਸੀਂ ਦੇਖਿਆ ਹੜ੍ਹ ਪੀੜਤਾਂ ਦੀ ਪੰਜਾਬੀਆਂ ਨੇ ਪੰਜਾਬੀ ਦੀ ਹੈਲਪ ਕੀਤੀ ਆ, ਦੱਸੋ ਕੋਈ ਆਇਆ ਪ੍ਰਵਾਸੀ? ਕੋਈ ਨਹੀਂ ਨਾ ਆਇਆ। ਇਹ ਪੰਜਾਬ ਆ ਵੀਰਾ ਜੀ, ਇਹ ਪੰਜਾਬ ਨੇ ਜਿਹਦੇ ਨਾਲ ਉਲਟਾ ਹੋਣਾ ਦੋ ਹਜ਼ਾਰ ਸਤਾਈ ਤੁਹਾਨੂੰ ਚੀਕਾਂ ਮਰਾ ਕੇ ਰੱਖ ਦੇਣਗੇ ਇਹ ਪੰਜਾਬ।
ਜੀ ਅਸੀਂ ਘਰਾਂ ਦੇ ਵਿੱਚੋਂ ਆਪਣੇ ਭਈਆਂ ਦੀ ਕੱਢਣ ਦੀ ਕੋਸ਼ਿਸ਼ ਕੀਤੀ ਹੈ ਜੀ, ਪਰ ਨਾਲ ਦੇ ਪਿੰਡਾਂ ਦੇ ਸਰਪੰਚ ਜਿਹੜੇ ਕਹਿੰਦੇ ਆ ਵੀ ਤੁਸੀਂ ਮੇਰੇ ਕੋਲ ਪੰਜਾਹ ਕਿੱਲੇ ਆ ਜਾਂ ਚਾਲੀ ਕਿੱਲੇ ਆ, ਤੁਸੀਂ ਐਂ ਕਰੋ ਸਾਡੇ ਕੋਲ ਆ ਕੇ ਰਹੋ।
ਝੁੰਗੀਆਂ ਵਿੱਚ ਫਰਿੱਜ ਪਏ ਆ, ਝੁੰਗੀਆਂ ਵਿੱਚ ਟੀਵੀ ਪਏ ਆ, ਕਿੱਥੋਂ ਚੱਲਦੇ ਆ ਉਹ? ਕੋਈ ਮੀਟਰ ਨਹੀਂ ਹੈਗਾ। ਝੁੰਗੀ ਮੀਟਰ ਲੱਗ ਜੂਗੇ ਤਾਂ ਨਹੀਂ ਲੱਗਦਾ ਹੈਗਾ। ਅਸੀਂ ਮੀਟਰ ਲਵਾਉਣ ਜਾਈਏ ਨਾ ਡੰਗਰਾਂ ਵਾਸਤੇ, ਕਹਿੰਦੇ ਪਹਿਲਾਂ ਮਕਾਨ ਬਣਾਓ ਕਮਰਾ ਇੱਕ ਤਾਂ ਲੱਗੂਗਾ। ਉੱਥੇ ਉੱਥੇ ਮੀਟਰ ਨਹੀਂ ਹੈਗੇ, ਉਹ ਸਿੱਧੇ ਕੁੰਡੀਆਂ ਪਈਆਂ ਵੀਆਂ।
ਭਗਵੰਤ ਸਿੰਘ ਮੰਡੋਰ ਆ ਸਾਡੇ, ਠੀਕ ਆ, ਉਹਨਾਂ ਤੋਂ ਉਲਟਾ ਹੀ ਪਰਚਾ ਕਰ ਦਿੱਤਾ ਗਿਆ ਕੀ ਵੀ ਆਹ ਵੀ ਹਾਂ ਵੀ ਤੁਸੀਂ ਪ੍ਰਵਾਸੀਆਂ ਨੂੰ ਉਹ ਕਰਦੇ ਹੋ।
ਕਾਹਦਾ?
ਸਿਰਫ ਉਹਨਾਂ ਦੀ ਕੀ ਗਲਤੀ ਆ? ਆਧਾਰ ਕਾਰਡ, ਆਇਡੈਂਟੀ ਕਾਰਡ ਚੈੱਕ ਕਰਦੇ ਸੀ, ਉਹਨਾਂ ਦੀ ਗਲਤੀ ਦੱਸ ਦਿਓ ਮੈਨੂੰ ਕੀ ਗਲਤੀ ਆ ਜੀ।
ਉਹ ਕਹਿੰਦੇ ਪੰਜਾਬੀ ਕੰਮ ਕਰਕੇ ਰਾਜੀ ਨਹੀਂ ਹੈਗੇ ਭਾਈ, ਇਹਨਾਂ ਤੋਂ ਬਿਨਾਂ ਕੰਮ ਵੀ ਨਹੀਂ ਤੁਹਾਡਾ ਚੱਲਣਾ। ਦੇਖੋ ਆਹ ਹੁਣ ਇੱਥੇ ਮੰਡੀ 'ਚ ਖੜੇ ਆ ਅਸੀਂ ਵੀ ਕੰਮ ਕੌਣ ਕਰੂਗਾ, ਪੰਜਾਬੀ ਤਾਂ ਕੰਮ ਨਹੀਂ ਕਰਦੇ।
ਸਾਡੇ ਤੁਸੀਂ ਘਨੌਲੀ ਚੱਲ ਜਾਓ, ਨੋਹੋ ਚੱਲ ਜਾਓ, ਸਭ ਤੋਂ ਜ਼ਿਆਦਾ ਗੰਦ ਇਹ ਪ੍ਰਵਾਸੀ ਖਵਾ ਰਹੇ ਆ। ਕਰਦਾ
ਉਹ ਕਹਿੰਦੇ ਉਹ ਫਿਰ ਇਹ ਗੱਲ ਆ ਜਾਂਦੀ ਵੀ ਉਹ ਕਿਹੜੇ ਕਿਸੇ ਦੇ ਮੂੰਹ 'ਚ ਯਾਰ ਆਪ ਆਉਂਦੇ ਆ ਵੀ ਅਸੀਂ ਉਹ ਸਵਾਦ ਲੈ ਲੈ ਕੇ ਖਾਂਦੇ ਜਾ ਕੇ।
ਪੁਲਿਸ ਵਾਲੇ ਤਾਂ ਜਾ ਕੇ ਰੇਹੜੀਆਂ ਵਾਲਿਆਂ ਕੋਲ ਫ੍ਰੀ ਵੀ ਖਾ ਲੈਂਦੇ ਆ।
ਵੀ ਇਹ ਸਾਡੇ ਘਰਾਂ ਦੇ ਕੁਝ ਘਰ ਇਦਾਂ ਦੇ ਆ ਜੀ, ਉਹ ਕਹਿੰਦੇ ਸਾਡੇ ਘਰ ਦੇ ਬਾਹਰ ਗਏ ਆ, ਇਹ ਸਾਡੇ ਸੇਫਟੀ ਵਾਸਤੇ ਆ ਜੀ। ਮੈਂ ਕਿਹਾ ਸੇਫਟੀ ਵਾਸਤੇ ਨਹੀਂ, ਸਾਡੀ ਸੇਫਟੀ ਸਾਡੇ ਚੋਰੀਆਂ ਘਰਾਂ 'ਚ ਇਹਨਾਂ ਨੇ ਕਰਨੀ ਆ ਜੀ। ਪਰ ਜਿਹੜੇ ਨਾ ਜੀ ਉਹ ਬਾਕੀ ਪਿੰਡਾਂ ਦੇ ਸਰਪੰਚ ਫਿਰ ਉਹ ਕਿਉਂ ਕਹਿ ਰਹੇ ਜਾਂ ਪੰਜਾਬ ਦਾ ਮੁੱਦਾ ਉੱਠਿਆ ਜੀ ਕਿ ਉਹਨਾਂ ਦੇ ਦਿਲ ਦੇ ਵਿੱਚ ਅੱਜ ਭਾਵਨਾ ਨਹੀਂ ਹੈਗੀ ਕੋਈ? ਅੱਜ ਸਾਡੇ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ ਜੀ, ਤੇ ਅਸੀਂ ਆਪਣੇ ਬੱਚੇ ਸ਼ੋਸ਼ਣ ਕਰਨ ਵਾਸਤੇ ਛੱਡੀਏ ਇਹਨਾਂ ਨੂੰ ਜੀ ਭਈਆਂ ਵਾਸਤੇ।
ਇਹ ਕੋਈ ਨਫ਼ਰਤ ਦੀ ਬਈ ਭਾਵਨਾ ਤਾਂ ਨਹੀਂ ਬੋਲ ਰਹੀ ਜਾਂ ਚਿੰਤਾ ਇਹ?
ਜੇ ਮੈਂ ਲਾਰੈਂਸ ਬਿਸ਼ਨੋਈ ਨੂੰ ਅੰਦਰ ਦਿੱਤੀ ਆ ਨਾ ਸੇਫਟੀ, ਇਹ ਸਰਕਾਰਾਂ ਇਹਨਾਂ ਨੂੰ ਸੇਫਟੀ ਦਿੰਦੀਆਂ ਕਿ ਇਹਨਾਂ ਨੂੰ ਕੁਝ ਕਰਨ ਨਾ।
ਸੋ ਇਸ ਸਮੇਂ ਬਲਾਚੌਰ ਇਕੱਠ ਰੱਖਿਆ ਗਿਆ ਸੀ। ਮਸਲਾ ਜੋ ਪੰਜਾਬ ਦੇ ਵਿੱਚ ਇਸ ਸਮੇਂ ਉੱਭਰ ਰਿਹਾ ਉਹ ਇਹ ਹੈ ਕਿ ਪੰਜਾਬ ਦੇ ਲੋਕ ਕਿਸੇ ਗਹਿਰੀ ਚਿੰਤਾ ਦੇ ਵਿੱਚ ਹੈ। ਚਿੰਤਾ ਹੈ ਕਿ ਉਹਨਾਂ ਨੂੰ ਜੋ ਪ੍ਰਵਾਸ ਕਰਕੇ ਲੋਕ ਆਏ ਆ, ਉਹ ਉਹਨਾਂ ਦੇ ਸੱਭਿਆਚਾਰ ਨੂੰ ਢਾਹ ਲਾ ਰਹੇ ਆ, ਉਹਨਾਂ ਦੀ ਰੋਹ ਰੀਤਾਂ ਖਰਾਬ ਹੋ ਰਹੀਆਂ, ਇੱਥੇ ਘਟਨਾਵਾਂ ਵਾਪਰ ਰਹੀਆਂ। ਅਜਿਹੇ ਇਲਜ਼ਾਮਾਂ ਦੇ ਨਾਲ ਇਹ ਇਕੱਠ ਰੱਖਿਆ ਗਿਆ, ਕੁਝ ਮੰਗਾਂ ਰੱਖੀਆਂ ਗਈਆਂ। ਸੋ ਸਾਡੇ ਨਾਲ ਲੋਕ ਮੌਜੂਦ ਆ, ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਇਕੱਠ ਰੱਖਿਆ ਗਿਆ, ਕੀ ਮੰਤਵ ਸਮਝਦੇ ਹੋ ਇਹਦਾ?
ਬਾਈ, ਜਿਹੜੇ ਇਕੱਠ ਰੱਖਿਆ ਗਿਆ, ਇਹ ਇੱਕ ਜਾਗਰੂਕ ਇਕੱਠ ਰੱਖਿਆ ਗਿਆ। ਤੁਸੀਂ ਦੇਖ ਹੀ ਰਿਹਾ, ਪਹਿਲਾਂ ਥਰਮਲ ਪਲਾਂਟ ਤੋਂ ਇਹ ਮੁੱਦਾ ਉੱਠਿਆ ਸੀ, ਫਿਰ ਰੋਪੜ ਤੋਂ ਇੱਕ ਦੋ ਪ੍ਰਵਾਸੀਆਂ ਨੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਜੀ। ਆਹ ਤੀਆ ਚਾਂਸ ਆ ਹੁਸ਼ਿਆਰਪੁਰ ਦਾ ਹੋ ਗਿਆ, ਚੌਥਾ ਇਹ ਜਲੰਧਰ ਦਾ ਹੋ ਗਿਆ। ਹੁਣ ਅਸੀਂ ਕਿੰਨਾ ਕੁ ਬਰਦਾਸ਼ਤ ਕਰ ਲਾਂਗੇ ਦੱਸੋ? ਅਸੀਂ ਹੁਣ ਬਰਦਾਸ਼ਤ ਕਰ ਕਰਕੇ ਅੱਕ ਹੋਏ ਅੱਕ ਗਏ ਹਾਂ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਪੰਜਾਬ ਦੇ ਨੁਮਾਇੰਦਿਆਂ ਨੇ ਚੁਣਿਆ, ਪਰ ਤੁਹਾਨੂੰ ਇਹਦੇ ਹਿਮਾ ਇਹਨਾਂ ਨੇ ਜੁੜੇ ਬਿਹਾਰੀਆਂ ਨੇ ਚੁਣਿਆ। ਪਰ ਅਸੀਂ ਅਸੀਂ ਕਹਿੰਦੇ ਸ- ਸਰਕਾਰ ਕਾਨੂੰਨ ਬਣਾਵੇ, ਜੋ ਹਿਮਾਚਲ 'ਚ ਕਾਨੂੰਨ ਆ ਉਹ ਕਾਨੂੰਨ ਪੰਜਾਬ 'ਚ ਲਾਗੂ ਕੀਤਾ ਜਾਵੇ। ਨਾ ਤਾਂ ਇਹਨਾਂ ਦਾ ਆਧਾਰ ਕਾਰਡ ਬਣੇ, ਨਾ ਵੋਟਰ ਕਾਰਡ ਬਣੇ, ਨਾ ਇਹ ਇੱਥੇ ਜ਼ਮੀਨ ਖਰੀਦ ਸਕਣ। ਪਰ ਉਲਟਾ ਇੱਥੇ ਪੰਜਾਬ 'ਚ ਇਹ ਹੋ ਰਿਹਾ, ਬਿਹਾਰ 'ਚ ਹੁੰਦੇ ਆ, ਉਲਟਾ ਨਾਲ ਦੇ ਨੂੰ ਕਹਿੰਦੇ ਵੀ ਸਾਡੇ ਵਾਸਤੇ ਜ਼ਮੀਨ ਦੇ ਕੇ ਉਲਟਾ ਤੇ ਕਿਆ ਗੱਲ ਸ਼ਾਮਲਾਟ ਚੱਲਦੀ ਹੋਈ ਹੈ ਪੰਜਾਬ 'ਚ ਇਹ। ਅਸੀਂ ਸਰਕਾਰ ਨੂੰ ਬਾਰ-ਬਾਰ ਕਹਿਣਾ ਚਾਹੁੰਦੇ ਆ, ਨਹੀਂ ਤਾਂ ਤੁਸੀਂ ਇਹਨਾਂ ਦਾ ਕਾਨੂੰਨ ਬਣਾਓ। ਤੁਸੀਂ ਦੇਖਿਆ ਹੜ੍ਹ ਪੀੜਤਾਂ ਦੀ ਪੰਜਾਬੀਆਂ ਨੇ ਪੰਜਾਬੀ ਦੀ ਹੈਲਪ ਕੀਤੀ ਆ, ਦੱਸੋ ਕੋਈ ਆਇਆ ਪ੍ਰਵਾਸੀ? ਕੋਈ ਨਹੀਂ ਨਾ ਆਇਆ। ਇਹ ਪੰਜਾਬ ਆ ਵੀਰਾ ਜੀ, ਇਹ ਪੰਜਾਬ ਨੇ ਜਿਹਦੇ ਨਾਲ ਉਲਟਾ ਹੋਣਾ ਦੋ ਹਜ਼ਾਰ ਸਤਾਈ ਤੁਹਾਨੂੰ ਚੀਕਾਂ ਮਰਾ ਕੇ ਰੱਖ ਦੇਣਗੇ ਇਹ ਪੰਜਾਬ। ਨਹੀਂ ਤੇ ਇਹ ਤੋਂ ਪਹਿਲਾਂ ਹੀ ਤੁਸੀਂ ਆਪਣਾ ਬੋਰੀਆ ਬਿਸਤਰਾ ਗੋਲ ਕਰ ਲਓ, ਜੇ ਨਾ ਤੁਸੀਂ ਹੱਲ ਕਰਿਆ ਇਹ ਲੋਕ ਕਰ ਦੇਣਗੇ ਬਾਈ ਜੀ।
ਉਹ ਕਹਿੰਦੇ ਸਾਡੀ ਭਾਵਨਾ ਥੋੜ੍ਹੀ ਇਹ ਵੀ ਕਿਸੇ ਨੂੰ ਧੱਕੇ ਮਾਰ ਕੇ ਕੱਢ ਦੋ, ਨਾ ਪੰਜਾਬ ਦੀ ਰਵਾਇਤ ਆ, ਇਹ ਡਿਸਕ੍ਰਿਮੀਨੇਸ਼ਨ ਕਿੱਦਾਂ ਕਰ ਸਕਦੇ ਹਾਂ ਅਸੀਂ?
ਵੀਰੇ ਜੀ, ਇਹੀ ਧੱਕਾ ਮਾਰ ਤਾਂ ਆਏ ਨਹੀਂ ਆ। ਅਸੀਂ ਕਹਿੰਦੇ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਤੁਸੀਂ ਕਾਨੂੰਨ ਬਣਾਓ ਇਹਦੇ ਵਾਸਤੇ, ਜੋ ਸਾਡੇ ਵਾਸਤੇ ਜੀ ਪੰਜਾਬ ਦੇ ਹੀ ਜਾਂਦੇ ਆ, ਹਿਮਾਚਲ 'ਚ ਕਾਨੂੰਨ ਨਹੀਂ ਬਣਿਆ ਹੋਇਆ ਵੀ ਪੰਜਾਬ ਦਾ ਵਸਿੰਦਾ ਕੋਈ ਜ਼ਮੀਨ ਨਹੀਂ ਖਰੀਦ ਸਕਦੇ। ਅਸੀਂ ਕਹਿੰਦੇ ਇਹਨਾਂ ਵੋਟਰ ਕਾਰਡ ਲ- ਰੱਦ ਕੀਤੇ ਜਾਣ। ਤੁਸੀਂ ਦੇਖੋ ਇਹਨਾਂ ਤਿੰਨ ਤਿੰਨ ਆਧਾਰ ਆਧਾਰ ਕਾਰਡ ਨਿਕਲਦੇ ਆ ਜੀ, ਨਿਕਲਦੇ ਆ, ਵੋਟਰ ਕਾਰਡ ਦੋ ਦੋ ਹੁੰਦੇ ਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ। ਹੁਣ ਤੁਸੀਂ ਰਾਤ ਦੀ ਵੀਡੀਓ ਦੇਖੋ ਅਨੰਦਪੁਰ ਸਾਹਿਬ ਦੀ, ਉਲਟਾ ਇੱਕ ਭਗਵੰਤ ਸਿੰਘ ਮੰਟੋਰ ਆ ਸਾਡੇ, ਠੀਕ ਆ, ਉਹਨਾਂ ਤੋਂ ਉਲਟਾ ਹੀ ਪਰਚਾ ਕਰ ਦਿੱਤਾ ਗਿਆ ਕੀ ਆ ਵੀ ਆਹ ਵੀ ਹਾਂ ਵੀ ਤੁਸੀਂ ਪ੍ਰਵਾਸੀਆਂ ਨੂੰ ਉਹ ਕਰਦੇ ਹੋ।
ਕਾਹਦਾ
ਸਿਰਫ ਉਹਨਾਂ ਦੀ ਕੀ ਗਲਤੀ ਆ? ਆਧਾਰ ਕਾਰਡ, ਆਇਡੈਂਟੀ ਕਾਰਡ ਚੈੱਕ ਕਰਦੇ ਸੀ, ਉਹਨਾਂ ਦੀ ਗਲਤੀ ਦੱਸ ਦਿਓ ਮੈਨੂੰ ਕੀ ਗਲਤੀ ਆ ਜੀ। ਜੇ ਪੱਤਰਕਾਰਾਂ ਨੂੰ ਆਜ਼ਾਦੀ ਨਹੀਂ, ਸਾਨੂੰ ਆਮ ਬੰਦੇ ਨੂੰ ਕੀ ਆਜ਼ਾਦੀ ਹੋ ਗਈ ਆ? ਪਰ ਆਜ਼ਾਦੀ ਇੱਥੇ ਪ੍ਰਵਾਸੀਆਂ ਨੂੰ ਆਜ਼ਾਦੀ ਆ ਵੀਰਾ ਜੀ, ਪੰਜਾਬੀਆਂ ਨੂੰ ਕੋਈ ਉਹ ਅਸੀਂ ਨਹੀਂ।
ਬਾਈ ਜੀ, ਕਿਵੇਂ ਦੇਖਦੇ ਹੋ ਹੁਣ ਤੁਸੀਂ ਇੱਥੇ ਆਏ ਹੋ, ਇਹ ਰਾਜਨੀਤੀ ਹੋ ਰਹੀ ਹੈ ਇਹਦੇ ਵਿੱਚ ਜਾਂ ਫਿਰ ਇਹ ਬਿਲਕੁਲ ਜੈਨੂਅਨ ਗੱਲ ਹੈਗੀ ਆ?
ਦੇਖੋ ਜੀ, ਇਹ ਕੋਈ ਰਾਜਨੀਤੀ ਨਹੀਂ ਹੈਗੀ, ਇਹ ਪ੍ਰਵਾਸੀ ਸਤਾਏ ਹੋਏ ਲੋਕ ਆ ਸਾਰੇ। ਦੇਖੋ ਜੀ, ਪ੍ਰਵਾਸ ਨੂੰ ਕੋਈ ਨਹੀਂ ਰੋਕ ਸਕਦਾ। ਪ੍ਰਵਾਸ ਨੂੰ ਕੋਈ, ਅਸੀਂ ਪ੍ਰਵਾਸੀ ਆ ਕਿਤੇ, ਕੋਈ ਇੱਥੇ ਪ੍ਰਵਾਸੀ ਆ, ਤੇ ਉਰੇ ਕਾਨੂੰਨ ਇੱਕ ਬਣਨਾ ਚਾਹੀਦਾ ਏ। ਜਿਵੇਂ ਕੱਲ੍ਹ ਭਗਵਾਨ, ਪਰਸੋਂ ਦੀ ਗੱਲ ਆ, ਭਗਵੰਤ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦੇ ਦਿੱਤਾ ਏ ਵੀ ਜਿਹੜਾ ਇਹਨਾਂ ਨੂੰ ਮੈਂ ਤੰਗ ਕਰੂੰਗਾ ਉਹਨਾਂ ਪਰਚੇ ਹੋਣਗੇ। ਨਹੀਂ ਕਰਨਾ ਚਾਹੀਦਾ ਸੀ ਉਹਨਾਂ ਨੂੰ। ਮੈਂ ਪਾਰਟੀ ਵਾਈਜ਼ ਤੋਂ ਵੱਖ ਹੋਈ ਗੱਲ ਕਰਦਾ ਕਿ ਉਹਨਾਂ ਨੂੰ ਇਹ ਗੱਲ ਨਹੀਂ ਸੀ ਕਰਨੀ। ਉਹ ਉਹ ਹੁਕਮ ਕਰਦੇ ਆਪਣੇ ਐਸ ਐਸ ਪੀ ਸਾਹਿਬ ਨੂੰ, ਉਹ ਹੁਕਮ ਕਰਦੇ ਸਰਪੰਚਾਂ ਨੂੰ, ਉਹ ਉਹ ਕਹਿੰਦੇ ਐਮ ਸੀਆਂ ਨੂੰ ਕਿ ਵੀ ਤੁਸੀਂ ਜਿਹੜੇ ਤੁਹਾਡੇ ਇੱਥੇ ਇਲਾਕੇ 'ਚ ਪ੍ਰਵਾਸੀ ਰਹਿੰਦੇ ਆ, ਤੁਹਾਡੇ ਪਿੰਡਾਂ ਪ੍ਰਵਾਸੀ ਰਹਿੰਦੇ ਆ, ਉਹਨਾਂ ਦੀ ਆਇਡੈਂਟੀ ਕੀਤੀ ਜਾਵੇ, ਉਹਨਾਂ ਦਾ ਡਾਕੂਮੈਂਟ ਜਮ੍ਹਾਂ ਕਰਵਾਏ ਜਾਣ ਥਾਣਿਆਂ 'ਚ ਜਾ ਕੇ, ਤੇ ਉਹਨਾਂ ਦੀ ਪਛਾਣ, ਉਹਦਾ ਪਿੱਛਾ ਦੇਖਿਆ ਜਾਵੇ ਵੀ ਉਹ ਬੈਕ ਤੋਂ ਮਤਲਬ ਜਿੱਥੋਂ ਆਇਆ ਉਹ, ਉਹਦੇ ਕੋਈ ਕੋਈ ਮਤਲਬ ਬਿਲਕੁਲ ਜੀ, ਹਾਂਜੀ।
ਰਿਕਾਰਡ ਕਿਸ ਤਰ੍ਹਾਂ ਦਾ?
ਤੇ ਹੁਣ ਇਹ ਵੀ ਦੇਖਣ ਸੁਣਨ ਚ ਆਉਂਦਾ ਹੈ ਕਿ ਜਿਹੜੇ ਬੰਦੇ ਨਾਲ ਇੱਕ ਪੰਜ ਸਾਲ ਦੇ ਬੱਚੇ ਨਾਲ ਕਤਲ ਕਰਤਾ, ਉਹ ਬੰਦੇ ਬਾਰੇ ਵੀ ਦੱਸ ਰਹੇ ਆ ਕਿ ਉਹ ਸੱਤ ਸਾਲ ਜੇਲ੍ਹ ਕੱਟ ਕੇ ਆਇਆ ਹੋਇਆ ਬੰਦਾ। ਯਾਰ ਉੱਥੋਂ ਉਹ ਮਤਲਬ ਕੋਈ ਕੇਸ ਕਰਕੇ ਆ ਜਾਂਦੇ ਆ, ਪੰਜਾਬ ਜਾ ਕਿਤੇ ਬੁਲਾਈ ਜਾਂਦੇ ਆ। ਹੁਸ਼ਿਆਰਪੁਰ ਤੋਂ ਬੰਦੇ ਕੱਢੇ ਆ ਲੋਕਾਂ ਨੇ, ਉਹ ਕੋਈ ਰੋਪੜ ਆ ਗਿਆ, ਕੋਈ ਘਨੌਲੀ ਆ ਗਿਆ, ਕੋਈ ਨੂਰਪੁਰ ਚਲ ਗਿਆ। ਇੱਥੇ ਮੈਂ ਘਨੌਲੀ ਤੋਂ ਆ, ਘਨੌਲੀ ਨਾਲ ਥਰਮਲ ਪਲਾਂਟ ਕਲੋਨੀ ਆ, ਉੱਥੇ ਜੀ ਅੱਸੀ ਪਰਸੈਂਟ ਬੰਦਿਆਂ ਪ੍ਰਵਾਸੀਆਂ ਦਾ ਕਬਜ਼ਾ ਕੀਤਾ ਹੋਇਆ, ਜਿਹਦੇ ਵਿੱਚੋਂ ਵੀਹ ਪਰਸੈਂਟ ਕੰਮ ਕਰਦੇ ਆ, ਬਾਕੀ ਸਾਰੇ ਫ੍ਰੀ ਬਿਜਲੀ, ਫ੍ਰੀ ਪਾਣੀ, ਫ੍ਰੀ ਮਕਾਨ ਵਰਤ ਰਹੇ ਉੱਥੇ, ਉਹ ਕੋਈ ਉਹ ਨਹੀਂ ਉਹਨਾਂ ਪਰ। ਦੂਜੀ ਗੱਲ, ਨਾਲੇ ਝੁੰਗੀਆਂ, ਇੱਥੇ ਝੁੰਗੀਆਂ ਵਿੱਚ ਫਰਿੱਜ ਪਏ ਆ, ਝੁੰਗੀਆਂ ਵਿੱਚ ਟੀਵੀ ਪਏ ਆ, ਕਿੱਥੋਂ ਚੱਲਦੇ ਆ ਉਹ? ਕੋਈ ਮੀਟਰ ਨਹੀਂ ਹੈਗਾ। ਝੁੰਗੀ ਮੀਟਰ ਲੱਗ ਜੂਗੇ ਤਾਂ ਨਹੀਂ ਲੱਗਦਾ ਹੈਗਾ। ਅਸੀਂ ਮੀਟਰ ਲਵਾਉਣ ਜਾਈਏ ਨਾ ਡੰਗਰਾਂ ਵਾਸਤੇ, ਕਹਿੰਦੇ ਪਹਿਲਾਂ ਮਕਾਨ ਬਣਾਓ ਕਮਰਾ ਇੱਕ ਤਾਂ ਲੱਗੂਗਾ। ਉੱਥੇ ਉੱਥੇ ਮੀਟਰ ਨਹੀਂ ਹੈਗੇ, ਉਹ ਸਿੱਧੇ ਕੁੰਡੀਆਂ ਪਈਆਂ ਵੀਆਂ।
ਉਹ ਕਹਿੰਦੇ ਪੰਜਾਬੀ ਕੰਮ ਕਰਕੇ ਰਾਜੀ ਨਹੀਂ ਹੈਗੇ ਭਾਈ, ਇਹਨਾਂ ਤੋਂ ਬਿਨਾਂ ਕੰਮ ਵੀ ਨਹੀਂ ਤੁਹਾਡਾ ਚੱਲਣਾ। ਦੇਖੋ ਆਹ ਹੁਣ ਇੱਥੇ ਮੰਡੀ 'ਚ ਖੜੇ ਆ ਅਸੀਂ, ਵੀ ਕੰਮ ਕੌਣ ਕਰੂਗਾ, ਪੰਜਾਬੀ ਤਾਂ ਕੰਮ ਨਹੀਂ ਕਰਦੇ।
ਕੰਮ ਦੀ ਗੱਲ ਦੱਸਾਂ ਤੁਹਾਨੂੰ ਜੀ, ਅਸੀਂ ਇਲੈਕਸ਼ਨ ਦੇ ਪਿੱਛੇ ਜਾਂ ਸੁੱਖੀ ਸਾਹਿਬ ਦੇ ਅਸੀਂ ਉੱਥੇ ਗਏ ਹੋਏ ਸੀ ਔੜ ਅੱਪੜ ਦੇ ਨਾਲ ਅੱਗੇ ਹਲਕੇ 'ਚ, ਤੇ ਉੱਥੇ ਪਿੰਡਾਂ ਵਿਚਰੇ ਅਸੀਂ ਅਠਾਰਾਂ ਦਿਨ ਵਿਚਰੇ ਉੱਥੇ। ਉਹ ਲੋਕ ਉਹਨਾਂ ਕੋਲ ਕਿਸੇ ਤੋਂ ਸੌ ਕਿੱਲਾ ਜ਼ਮੀਨ ਆ, ਕਿਸੇ ਦੋ ਸੌ ਕਿੱਲਾ, ਪੰਜਾਹ ਕਿੱਲੇ। ਉਹ ਕਹਿੰਦੇ ਬਾਈ ਸਾਡੇ ਪ੍ਰਵਾਸੀ ਆਉਂਦੇ ਨਹੀਂ ਕੋਈ ਉਰੇ, ਕੰਮ ਸਾਰੀ ਅਸਬ ਆਪ ਕਰਦੇ ਆ। ਜਿਹੜੇ ਉਹਨਾਂ ਨਾਲ ਮਤਲਬ ਉਹ ਰੱਖੇ ਹੋਏ ਬੰਦੇ ਆਪਣੇ, ਉਹ ਆਪ ਪੰਜਾਬੀ ਕੰਮ ਕਰਦੇ ਉੱਥੇ। ਉਹ ਯਾਰ ਰੋਟੀ ਨਹੀਂ ਖਾਂਦੇ ਕਿਤੇ, ਸਾਡੇ ਨਾਲ ਵਧੀਆ ਜੀਂਦੇ ਆ, ਵਧੀਆ ਉਹਨਾਂ ਦੇ ਰਹਿਣਾ ਸਹਿਣਾ ਹੁੰਦਾ, ਵਧੀਆ ਗੱਡੀਆਂ ਉਹਨਾਂ ਕੋਲ ਨਾਲ ਤੋਂ ਕਿਉਂ ਨਹੀਂ ਕਰ ਸਕਦੇ ਕਿ ਸਾਡਾ ਕੀ ਹੋਇਆ ਮੋਰੇ? ਅਸੀਂ ਇੱਕ ਮੱਝ ਰੱਖ ਲੈਂਦੇ ਆ ਦੁੱਧ ਪੀਣ ਵਾਸਤੇ, ਉਹਦੇ ਬਾਰੇ ਇੱਕ ਪ੍ਰਵਾਸੀ ਰੱਖ ਦਿੰਦੇ ਆ। ਜਦ ਗੱਲ ਕਰਦੇ ਆ ਵੀ ਹਾਂ ਕਿਵੇਂ ਆ, ਕਹਿੰਦੇ ਬਾਰਾਂ ਹਜ਼ਾਰ ਹੈ ਯਾਰ, ਕਿਆ ਬੜੀ ਗੱਲ ਆ, ਦੁੱਧ ਤਾਂ ਵਧੀਆ ਪੀ ਰਿਹਾ ਸੀ। ਉਹਨਾਂ ਨੂੰ ਉਹ ਜਿਹੜੀ ਚੀਜ਼ ਦੀ ਆਦਤ ਪੈ ਜਾਵੇ ਨਾ, ਉਹ ਚੀਜ਼ ਮਹਿੰਗੀ ਹੋ ਜਾਇਆ ਕਰਦੀ ਹੈ ਹਮੇਸ਼ਾ, ਚਾਹੇ ਕੋਈ ਵੀ ਹੋਵੇ। ਬਈ ਆ ਹੁਣ ਅੱਜ ਪੰਜ ਸੌ ਰੁਪਏ ਦਿਹਾੜੀ ਲੈਣ ਲੱਗ ਗਿਆ। ਜੇ ਮੈਂ ਕਹਾਂ ਅਸੀਂ ਮੈਂ ਅਸੀਂ ਪਿੱਛੇ ਮੈਂ ਮੈਂ ਸਰਪੰਚ ਪਿੰਡੋਂ ਸੀ ਸਾਬਕਾ, ਤੇ ਅਸੀਂ ਇੱਕ ਮਤਲਬ ਮਤਾ ਪਾਇਆ ਸੀ ਕਿ ਜੀਰੀ ਉਦੋਂ ਲੱਗਣੀ ਸੀ, ਮਤੇ ਪਾਇਆ ਸੀ ਚਾਰ ਹਜ਼ਾਰ ਰੁਪਏ ਦੇਣਾ ਬੰਦੇ ਨਾਲ, ਜੇ ਨਾਲ ਕੁਝ ਖਾਣ ਪੀਣ ਦੇਣਾ ਹੈ ਤਾਂ ਪੈਂਤੀ ਸੌ ਰੁਪਈਆ ਸੀ। ਉਸ ਤੋਂ ਬਾਅਦ ਕੀ ਹੋਇਆ, ਪਿੰਡਾਂ ਵਿੱਚ ਪੈਂਤੀ ਸੌ ਦੇ ਇਲਾਵਾ ਨਾਲ ਮੈਂ ਬੈਠਾ ਏ, ਮੈਂ ਕਹਿੰਦਾ ਤੂੰ ਪਹਿਲਾਂ ਮੇਰਾ ਕੰਮ ਕਰ ਕੇ ਮੈਂ ਤੇ ਪੰਜ ਹਜ਼ਾਰ ਫੜ ਯਾਰ। ਨਾਲ ਬਾਈ ਬੈਠਾ, ਉਹਨਾਂ ਕਹਿਣਾ ਯਾਰ ਤੂੰ ਚੱਕ ਬੋਤਲ ਮੇਰੇ ਕੋਲ ਤੇ ਮੇਰਾ ਕੰਮ ਕਰ। ਇਹ ਗੱਲਾਂ ਵੀ ਗਲਤ ਸਾਡੇ ਜ਼ਿਮੀਂਦਾਰਾਂ ਵਾਸਤੇ ਜੀ। ਤੇ ਮਤਲਬ ਅਸੀਂ ਇਹੀ ਗੱਲ ਕਰਦੇ ਹਾਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਆ, ਸਾਡਾ ਪ੍ਰਸ਼ਾਸਨ ਆ, ਇਹਨਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਇਹ ਪਿੰਡਾਂ ਪੱਧਰ ਤੇ ਆਓ, ਜਿਹੜੇ ਮਕਾਨ ਮਾਲਕ ਆ ਜਿਨ੍ਹਾਂ ਨੇ ਇਹ ਰੱਖੇ ਹੋਏ ਪ੍ਰਵਾਸੀ, ਉਹਨਾਂ ਦੀ ਜ਼ਿੰਮੇਵਾਰੀ ਲਈ ਜਾਵੇ। ਕੱਲ੍ਹ ਨੂੰ ਕੋਈ ਉਹ ਕੇਸ ਕਰਕੇ ਜਾਂਦਾ ਏ, ਮਕਾਨ ਮਾਲਕ ਉਹ ਬਰਾਬਰ ਦਾ ਹੱਕਦਾਰ ਹੋਊਗਾ, ਉਹਦਾ ਪਰਚਾ ਨਾਲ ਹੋਊਗਾ ਜੀ।
ਇਸ ਗੱਲ ਦਾ ਯਕੀਨ ਦਿਵਾਉਂਦੇ ਵੀ ਤੁਸੀਂ ਜਿੱਦਾਂ ਪ੍ਰਸ਼ਾਸਨ ਕਹਿ ਰਿਹਾ ਵੀ ਜੇ ਕਿਸੇ ਨੇ ਕਿਸੇ ਨੂੰ ਛੇੜਿਆ, ਕਿਸੇ ਰੇਹੜੀ ਵਾਲੇ ਨੂੰ ਤੰਗ ਕੀਤਾ, ਭਾਈ ਅਸੀਂ ਵੀ ਕਾਰਵਾਈ ਕਰਾਂਗੇ, ਵੀ ਤੁਸੀਂ ਇਦਾਂ ਦੀ ਕੋਈ ਗੱਲ ਨਹੀਂ ਕਰਦੇ?
ਰੇਹੜੀ ਵਾਲੇ ਨੂੰ ਤੰਗ ਤਾਂ ਕੋਈ ਕਰਦਾ ਨਹੀਂ ਯਾਰ। ਰੇਹੜੀ ਵਾਲੇ ਇਹ ਜਿਹੜੇ ਸਾਡਾ ਪ੍ਰਸ਼ਾਸਨ ਆ, ਉਹ ਆਵੇ ਉੱਥੇ ਜਾ ਕੇ ਉਹ ਚੈੱਕ ਕਰੇ ਜਾ ਕੇ ਉਹਨਾਂ ਨੂੰ ਜਾ ਕੇ ਵੀ ਉਹ ਕੀ ਖਵਾ ਰਹੇ ਆ। ਉਹ ਜਿੱਥੇ ਬਣਦਾ ਸਮਾਨ ਉਹ ਚੈੱਕ ਕਰੇ ਜਾ ਕੇ, ਆਪਣੀ ਜ਼ਿੰਮੇਵਾਰੀ ਪ੍ਰਸ਼ਾਸਨ ਨਿਭਾਉਂਦਾ ਨਹੀਂ ਨਿਭਾਉਂਦਾ।
ਫਿਰ ਤੁਹਾਨੂੰ ਕੋਈ ਇਤਰਾਜ਼ ਨਹੀਂ?
ਨਹੀਂ ਯਾਰ, ਕਰਨ ਕੰਮ ਕਰਨਾ।
ਪ੍ਰਸ਼ਾਸਨ ਨੇ ਕੋਈ ਦੱਸੋ ਸਾਨੂੰ ਸੈਂਪਲ ਕੋਈ ਟੈਸਟ ਕੀਤੇ ਅੱਜ ਤੱਕ? ਦੱਸੋ ਜੀ। ਸਭ ਤੋਂ ਜ਼ਿਆਦਾ ਪ੍ਰਵਾਸੀਆਂ ਰੇਹੜੀ ਲਾਈਆਂ ਹੋਈਆਂ, ਸਭ ਤੋਂ ਜ਼ਿਆਦਾ ਬਿਮਾਰੀਆਂ ਫਿਰ ਰਹੀਆਂ ਇਹ। ਜੇ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਫਿਕਰ ਹੁੰਦਾ, ਸੈਂਪਲ ਕਿਉਂ ਨਹੀਂ ਟੈਸਟ ਕਰਦੇ ਨੇ? ਸਾਡੇ ਤੁਸੀਂ ਘਨੌਲੀ ਚੱਲ ਜਾਓ, ਨੋਹੋ ਚੱਲ ਜਾਓ, ਸਭ ਤੋਂ ਜ਼ਿਆਦਾ ਗੰਦ ਇਹ ਪ੍ਰਵਾਸੀ ਖਵਾ ਰਹੇ ਆ। ਜਦੋਂ ਕੋਈ ਪੰਜਾਬੀ ਗੱਲ ਕਰਦਾ
ਉਹ ਕਹਿੰਦੇ ਉਹ ਫਿਰ ਇਹ ਗੱਲ ਆ ਜਾਂਦੀ ਵੀ ਉਹ ਕਿਹੜੇ ਕਿਸੇ ਦੇ ਮੂੰਹ 'ਚ ਯਾਰ ਆਪ ਪਾਉਂਦੇ ਆ, ਵੀ ਅਸੀਂ ਉਹ ਸਵਾਦ ਲੈ ਲੈ ਕੇ ਖਾਂਦੇ ਜਾ ਕੇ।
ਬਈ ਸਾਡੇ ਚਲੋ ਸਵਾਦ ਤਾਂ ਖਾਦੇ, ਸਾਰੇ ਖਾਂਦੇ, ਪੁਲਿਸ ਵਾਲੇ ਕਿਉਂ ਨਹੀਂ ਖਾਂਦੇ? ਸਭ ਤੋਂ ਮੂਹਰੇ ਇਹ ਵੀ ਖਾਂਦੇ ਆ, ਪਰ ਇਹਨਾਂ ਜੋ ਡਿਊਟੀ ਬਣਦੀ ਉਹ ਤਾਂ ਕਰੀ ਜਾਵੇ। ਫੂਡ ਡਿਪਾਰਟਮੈਂਟ ਵਾਲੇ ਹੈਗੇ ਆ।
ਪੁਲਿਸ ਵਾਲੇ ਤਾਂ ਜਾ ਕੇ ਰੇਹੜੀਆਂ ਵਾਲਿਆਂ ਕੋਲ ਫ੍ਰੀ ਵੀ ਖਾ ਲੈਂਦੇ ਆ।
ਠੀਕ ਹੈ, ਪ੍ਰਵਾਸੀਆਂ ਵਾਲੇ ਤਾਂ ਇਹਨਾਂ ਦੀਆਂ ਰੇਹੜੀਆਂ ਠਾਣ ਤੇ ਆਪਣੇ ਪੰਜਾਬੀ ਵੀਰ ਲਾਉਣ ਰੇਹੜੀਆਂ, ਕਿਉਂਕਿ ਸਾਡੇ ਪੰਜਾਬੀ ਵੀਰ ਰੇਹੜੀਆਂ ਤੋਂ ਲਾਉਂਦੇ ਆ। ਇੱਥੇ ਰੁੜਕੀ ਲਾਉਂਦਾ ਤਾਂ ਇੱਕ ਉਹਨੂੰ ਚੱਕ ਲਾਉਣ ਨਾ ਦਿੰਦੇ ਰੇਹੜੀ ਭਈਏ, ਉਹ ਰੁੜਕੀ ਵਾਲਿਆਂ ਨੇ ਲਵਾਈ ਆ ਜ਼ਬਰਦਸਤੀ ਉਹਦੀ ਫਿਰ ਪੰਜਾਬੀ ਦੀ। ਤੇ ਇਹਨਾਂ ਨੂੰ ਪੰਜਾਬੀਆਂ ਨੂੰ ਉੱਥੇ ਰੇਹੜੀਆਂ ਲਾਉਣ, ਭਈਆਂ ਨੂੰ ਇਹ ਤੋਂ ਭਜਾਉਣ ਜਿਹੜੇ ਆ ਰੇਹੜੀਆਂ ਲਾਉਂਦੇ ਜਾਂ ਸਬਜ਼ੀਆਂ ਵੇਚਦੇ ਆ। ਅੱਧਾ ਤਾਂ ਇਹ ਗੁਟਕੇ ਖਿਲਾ ਖਿਲਾ ਕੇ ਸਾਨੂੰ ਸਿੱਖਾਂ ਨੂੰ ਖਿਲਾਉਂਦੇ ਆ ਵਿੱਚ। ਸਾਡੇ ਬੰਦੇ ਨੂੰ ਗੁਟਕਾ ਖਾਣਾ ਖਾਣੀ ਨਹੀਂ ਚਾਹੀਦੀ ਪ੍ਰਵਾਸੀਆਂ ਕੋਲੋਂ ਕੋਈ ਵੀ ਚੀਜ਼। ਇਹਨਾਂ ਨੂੰ ਜਿੰਨੀ ਵੀ ਰੇਹੜੀ ਆਪਣੇ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਪਿੰਡ ਆ ਨਾ, ਆਪਣੇ ਪਿੰਡਾਂ 'ਚੋਂ ਕੱਢਣ, ਆਪਣੇ ਪਿੰਡਾਂ 'ਚੋਂ ਉਠਾਉਣ ਇਹਨਾਂ ਨੂੰ, ਫਿਰ ਆਪਣੇ ਆਪ ਇਹਨਾਂ ਨੇ ਆਪਣੇ ਜਦ ਇਹਨਾਂ ਨੂੰ ਪਿੰਡਾਂ 'ਚੋਂ ਉਠਾਉਣਾ, ਸਭ ਕੁਛ ਨਹੀਂ ਪਰੇ ਆਪੇ ਹਟ ਜਾਣਾ।
ਬਾਈ ਕਿਵੇਂ ਦੇਖਦੇ ਹੋ, ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ?
ਜੀ ਮੈਂ ਪਿੰਡ ਸ਼ਾਹਪੁਰ ਪੱਟੀ ਦਾ ਰਹਿਣ ਵਾਲਾ ਹਾਂ ਜੀ।
ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸਰਬਜੀਤ ਹੈ ਜੀ। ਸਾਡੇ ਪਿੰਡ ਦੇ ਵਿੱਚੋਂ ਜਿੱਦਾਂ ਜੀ ਅਸੀਂ ਘਰਾਂ ਦੇ ਵਿੱਚੋਂ ਆਪਣੇ ਭਈਆਂ ਦੀ ਕੱਢਣ ਦੀ ਕੋਸ਼ਿਸ਼ ਕੀਤੀ ਹੈ ਜੀ, ਪਰ ਨਾਲ ਦੇ ਪਿੰਡਾਂ ਦੇ ਸਰਪੰਚ ਜਿਹੜੇ ਕਹਿੰਦੇ ਆ ਵੀ ਤੁਸੀਂ ਮੇਰੇ ਕੋਲ ਪੰਜਾਹ ਕਿੱਲੇ ਆ ਜਾਂ ਚਾਲੀ ਕਿੱਲੇ ਆ, ਤੁਸੀਂ ਐਂ ਕਰੋ ਸਾਡੇ ਕੋਲ ਆ ਕੇ ਰਹੋ। ਫਿਰ ਸਾਡੇ ਪਿੰਡ ਦੇ ਵੀ ਕਹਿੰਦੇ ਜੀ, ਜਦ ਉਹ ਪਿੰਡ ਵਾਲੇ ਕਹਿੰਦੇ ਵੀ ਇੱਥੇ ਰਹੋ ਆ ਕੇ, ਫਿਰ ਅਸੀਂ ਵੀ ਕਾਹਲੇ ਕੱਢੀਏ ਜੀ। ਵੀ ਇਹ ਸਾਡੇ ਘਰਾਂ ਦੇ ਕੁਝ ਘਰ ਇੱਦਾਂ ਦੇ ਆ ਜੀ, ਉਹ ਕਹਿੰਦੇ ਸਾਡੇ ਘਰ ਦੇ ਬਾਹਰ ਗਏ ਆ, ਇਹ ਸਾਡੇ ਸੇਫਟੀ ਵਾਸਤੇ ਆ ਜੀ। ਮੈਂ ਕਿਹਾ ਸੇਫਟੀ ਵਾਸਤੇ ਨਹੀਂ, ਸਾਡੀ ਸੇਫਟੀ ਸਾਡੇ ਚੋਰੀਆਂ ਘਰਾਂ 'ਚ ਇਹਨਾਂ ਨੇ ਕਰਨੀ ਹੈ ਜੀ। ਪਰ ਜਿਹੜੇ ਨਾ ਜੀ ਉਹ ਬਾਕੀ ਪਿੰਡਾਂ ਦੇ ਸਰਪੰਚ ਫਿਰ ਉਹ ਕਿਉਂ ਕਹਿ ਰਹੇ, ਜਾਂ ਪੰਜਾਬ ਦਾ ਮੁੱਦਾ ਉੱਠਿਆ ਜੀ, ਕਿ ਉਹਨਾਂ ਦੇ ਦਿਲ ਦੇ ਵਿੱਚ ਅੱਜ ਭਾਵਨਾ ਨਹੀਂ ਹੈਗੀ ਕੋਈ? ਜੇ
ਫਿਰ ਉਹ ਕਿਉਂ ਸੇਫ ਮਹਿਸੂਸ ਕਰ ਰਹੇ? ਸਵਾਲ ਤਾਂ ਤੁਹਾਨੂੰ ਬਣਦਾ ਬਈ ਵੀ ਇੱਕ ਬੰਦਾ ਸੇਫ ਮਹਿਸੂਸ ਕਰ ਰਿਹਾ ਪ੍ਰਵਾਸੀਆਂ ਨੂੰ ਰੱਖ ਕੇ, ਇੱਕ ਬੰਦਾ ਖਿਲਾਫਤ ਵਿੱਚ ਆ, ਫਿਰ ਤੁਸੀਂ ਖਿਲਾਫਤ ਵਿੱਚ ਕਿਉਂ ਆ ਜੇ ਉਹ ਬੜੇ ਵਧੀਆ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈ ਰਿਹਾ?
ਦੇਖੋ, ਅਸੀਂ ਖਿਲਾਫਤ ਵਿੱਚ ਤਾਂ ਆ ਜੀ, ਸਾਡੇ ਵੀ ਛੋਟੇ ਛੋਟੇ ਬੱਚੇ ਆ ਜੀ, ਅਸੀਂ ਆਪਣੇ ਘਰਾਂ ਦੇ ਵਿੱਚ ਨਹੀਂ ਰਹਿਣਾ, ਅਸੀਂ ਆਪਣੇ ਕੰਮਾਂ ਤੇ ਵੀ ਜਾਣਾ ਹੈ ਜੀ, ਤੇ ਮੁੜ ਕੇ ਸਾਡੇ ਘਰਾਂ ਦੀ ਰਾਖੀ ਕੌਣ ਕਰਦਾ ਹੈ ਜੀ? ਅਸੀਂ ਜੇ ਕਹੀਏ ਸਾਡੇ ਘਰਾਂ ਦੀ ਰਾਖੀ ਭਈਏ ਕਰਨ, ਅੱਜ ਸਾਡੇ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ ਜੀ, ਤੇ ਅਸੀਂ ਆਪਣੇ ਬੱਚੇ ਸ਼ੋਸ਼ਣ ਕਰਨ ਵਾਸਤੇ ਛੱਡੀਏ ਇਹਨਾਂ ਨੂੰ ਜੀ ਭਈਆਂ ਵਾਸਤੇ? ਤੇ ਇਸ ਕਰਕੇ ਸਾਡਾ ਜੀ ਇਹ ਮੁੱਦਾ ਹੈ ਜੀ ਵੀ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਚਾਹੀਦਾ ਵੀ ਕਿਸੇ ਪਿੰਡ ਦੇ ਵਿੱਚ ਵੀ ਇਹਨਾਂ ਨੂੰ ਘਰਾਂ ਦੇ ਵਿੱਚ ਨਾ ਰੱਖਿਆ ਜਾਵੇ ਜੀ।
ਇਹ ਕੋਈ ਨਫ਼ਰਤ ਦੀ ਬਈ ਭਾਵਨਾ ਤਾਂ ਨਹੀਂ ਬੋਲ ਰਹੀ ਜਾਂ ਚਿੰਤਾ ਇਹ?
ਦੇਖੋ ਜੀ, ਇਹ ਚਿੰਤਾ ਹੈ ਜੀ, ਇਹ ਨਫ਼ਰਤ ਦੀ ਕੋਈ ਭਾਵਨਾ ਨਹੀਂ। ਅਸੀਂ ਜੋ ਦੇਖ ਰਹੇ ਹਾਂ, ਜੋ ਬੱਚੇ ਨਾਲ ਹੋਇਆ, ਕਿੱਦਾਂ ਤਸੀਹੇ ਦੇ ਦੇ ਕੇ ਮਾਰਿਆ ਆ, ਉਹ ਕਿਸੇ ਦਾ ਬੱਚਾ ਨਹੀਂ, ਉਹ ਵੀ ਸਾਡਾ ਹੀ ਬੱਚਾ ਸੀ। ਦੇਖੋ, ਅੱਜ ਪੰਜਾਬੀ ਦਾ ਜਿਹੜਾ ਖੂਨ ਹੈ ਨਾ ਜੀ, ਉਹਦੇ ਵਿੱਚ ਖੂਨ ਦੇ ਵਿੱਚ ਬਗਾਵਤ ਨਹੀਂ ਹੈਗੀ ਜੀ, ਠੀਕ ਹੈ ਜੀ। ਕਿਸੇ ਨੂੰ ਤਸੀਹੇ ਦੇਣਾ ਜਾਂ ਇੰਨੀ ਬੁਰੀ ਮੌਤ ਮਾਰਨਾ ਸਾਡੇ ਦਿਲਾਂ ਦੇ ਵਿੱਚ ਇਹ ਨਾ ਕਦੇ ਹੈਗਾ, ਨਾ ਕਦੇ ਅਸੀਂ ਸੁਪਨੇ ਵਿੱਚ ਸੋਚਿਆ, ਪਰ ਇਹਨਾਂ ਲੋਕਾਂ ਦੇ ਵਿੱਚ ਕੋਈ ਦਇਆ ਭਾਵਨਾ ਨਹੀਂ ਜੀ ਹੈਗੀ ਜੀ। ਅਸੀਂ ਇਸ ਤੋਂ ਡਰਦੇ ਹਾਂ ਜੀ ਬਸ।
ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਤੁਸੀਂ ਵੀ ਇੱਥੇ ਇਸ ਇਕੱਠ 'ਚ ਪਹੁੰਚੇ ਹੋ, ਇੱਕ ਨੌਜਵਾਨ ਹੋਣ ਦੇ ਨਾਤੇ ਤੁਸੀਂ ਕੀ ਸਮਝਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਆਇਆ ਵਾਂ ਇਸ ਇਕੱਠ ਦੇ ਵਿੱਚ। ਭਾਈ ਅੰਮ੍ਰਿਤਪਾਲ ਮਹਿਰੋਂ ਸਿੰਘ ਨੇ ਮੈਨੂੰ ਭੇਜਿਆ ਵਾ। ਤੇ ਵਜਨ ਇੱਦਾਂ ਆ ਜੀ, ਸਾਡਾ ਜਿਹੜਾ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਹੋਇਆ ਇਹ ਕੰਮ, ਬੱਚਾ ਬਹੁਤ ਤਸੀਹੇ ਦੇ ਕੇ ਮਾਰਿਆ ਗਿਆ, ਤੇ ਫਿਰ ਜਲੰਧਰ ਦੇ ਵਿੱਚ ਕੰਮ ਹੋਇਆ, ਤੇ ਫਿਰ ਸਾਡੇ ਨਵੇਂ ਸ਼ਹਿਰ ਦੇ ਵਿੱਚ ਗੁੱਜਰਾਂ ਦੀ ਕੁੜੀ ਨੂੰ ਜਿਹੜਾ ਕਿ ਇੱਕ ਭਈਏ ਨੇ ਇੱਜ਼ਤ ਨੂੰ ਹੱਥ ਪਾਇਆ, ਉਹਦਾ ਵੀ ਅਸੀਂ ਸੋਧਾ ਅਸੀਂ ਵਜਨ ਕਰਦੇ ਹਾਂ ਕਿ ਇਹ ਸਰਕਾਰਾਂ ਇਹਨਾਂ ਨੂੰ ਫੜ ਕੇ ਸੇਫਟੀ ਦਿੰਦੀਆਂ। ਜਿਵੇਂ ਲਾਰੈਂਸ ਬਿਸ਼ਨੋਈ ਨੂੰ ਅੰਦਰ ਦਿੱਤੀ ਆ ਨਾ ਸੇਫਟੀ, ਇਹ ਸਰਕਾਰਾਂ ਇਹਨਾਂ ਨੂੰ ਸੇਫਟੀ ਦਿੰਦੀਆਂ ਕਿ ਇਹਨਾਂ ਨੂੰ ਕੁਝ ਕਰਨ ਨਾ, ਟਾਈਮ ਤੇ ਇਹਨਾਂ ਨੂੰ ਟੰਗਿਆ ਜਾਵੇ, ਇਹਨਾਂ ਨੂੰ ਮਾਰਿਆ ਜਾਵੇ ਉਸੇ ਟਾਈਮ ਤੇ। ਪਰ ਸਾਡਾ ਤੁਸੀਂ ਜਿਵੇਂ ਕਹਿੰਦੇ ਸੀਗੇ,
ਉਹਦੇ ਲਈ ਬਾਬਾ ਜੀ ਕਾਨੂੰਨ ਦੀ ਵਿਵਸਥਾ ਹੈਗੀ ਹੈ ਨਾ, ਸਰਕਾਰ ਕਹਿੰਦੀ ਵੀ ਕਾਨੂੰਨ ਦੇ ਮੁਤਾਬਕ ਸਜ਼ਾਵਾਂ ਹੈਗੀਆਂ, ਕਾਨੂੰਨ ਮੁਤਾਬਕ ਸਜ਼ਾ ਦੇਵਾਂਗੇ।
ਦਿੰਦੇ ਕਿਉਂ ਨਹੀਂ?
ਕਾਨੂੰਨ ਦੇ ਖਿਲਾਫ ਜਿਹੜੀ ਉਹਦੇ ਹੈਗੀ ਆ ਮੁਤਾਬਕ ਕਿਉਂ ਨਹੀਂ ਦੇਣ ਦੇ ਸਜ਼ਾ? ਕੋਈ ਸਜ਼ਾ ਨਹੀਂ ਦਿੰਦੇ, ਸੇਫਟੀ ਦੇਣ ਦੇ ਆ।
ਤੁਸੀਂ ਕਿੱਦਾਂ ਦੀ ਸਜ਼ਾ ਦੀ ਮੰਗ ਕਰਦੇ ਹੋ ਵੀ ਕਾਨੂੰਨ ਕਿਹੋ ਜਿਹੀ ਕਾਰਵਾਈ ਕਰੇ?
ਜਿੱਦਾਂ ਦੀ ਉਸ ਪੁੱਤ ਨੂੰ ਦਿੱਤੀ ਆ ਸਜ਼ਾ, ਉਦਾਂ ਦੀ ਉਹਨੂੰ ਦਿੱਤੀ। ਬਾਕੀ ਸਾਡੀ ਗੱਲ ਆ, ਜੇ ਤੁਸੀਂ ਕਹਿੰਦੇ ਕਿ ਨਫ਼ਰਤ, ਗੁਰੂ ਸਾਹਿਬ ਜੀ ਨੇ ਕਿਹਾ ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਵੈਰ।
ਨਫ਼ਰਤ ਕੋਈ ਨਹੀਂ ਤੁਹਾਨੂੰ ਕਿਸੇ ਨਾਲ?
ਨਾ ਸਾਡੀ ਦੋਸਤੀ ਆ ਇਹਨਾਂ ਨਾਲ, ਨਾ ਸਾਡਾ ਵੈਰ ਆ। ਇਹ ਆਪਣੇ ਘਰ ਜਾਣ, ਅਸੀਂ ਆਪਣੇ ਘਰ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਇਕੱਠ ਇਸ ਸਮੇਂ ਅ ਬਲਾਚੌਰ ਦੀ ਦਾਣਾ ਮੰਡੀ ਦੇ ਵਿੱਚ ਹੋਇਆ। ਹਰ ਵਰਗ ਤੋਂ, ਹਰ ਧਰਮ ਤੋਂ ਤੇ ਹਰ ਅ, ਜਿਹੜੇ ਇਸ ਖਿੱਤੇ ਤੋਂ, ਹਰ ਪਿੰਡ ਤੋਂ ਐਮਸੀ, ਸਰਪੰਚ ਸਾਰੇ ਇਕੱਠੇ ਹੋਏ ਆ ਤੇ ਮੰਗਾਂ ਕੁਝ ਜਿਹੜੀਆਂ ਹੈਗੀਆਂ ਪੋਸਟਰ ਦੇ ਉੱਤੇ ਅਸੀਂ ਦੇਖੀਆਂ ਵੀ ਆ ਤੇ ਉਹ ਮੰਗਾਂ ਨੂੰ ਲੈ ਕੇ ਇਕੱਠ ਇੱਥੇ ਜਿਹੜਾ ਰੱਖਿਆ ਗਿਆ ਸੀ। ਹੁਣ ਸਰਕਾਰ ਉਹਨਾਂ ਮੰਗਾਂ ਦੇ ਉੱਤੇ ਕਿਵੇਂ ਗੌਰ ਕਰਦੀ ਹੈ, ਪ੍ਰਸ਼ਾਸਨਿਕ ਅਧਿਕਾਰੀ ਵੀ ਆਏ ਸੀ, ਉਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.